ਪਾਰਟ 1 ਚ ਮੈਂ ਹਜੇ ਨਵੇਂ ਨਵੇਂ ਵਿਆਹ ਕੇ ਆਈ ਸੀ ਘਰ। ਜਦੋਂ ਮੈਂ ਦੇਖਿਆ ਮਾਹੌਲ ਕਿ ਮੇਰੀ ਸੱਸ ਇੰਨੀ ਤੇਜ਼ ਹੈ, ਤੇ ਫਿਰ ਆਬਵੀਅਸਲੀ ਫਿਰ ਮੇਰੇ ਵੀ ਤੇਵਰ ਬਦਲ ਗਏ। ਐਂਡ ਆਪਣੀ ਸੱਸ ਦੇ ਆਪੋਜ਼ਿਟ ਇਲੈਕਸ਼ਨਸ 'ਚ ਵੀ ਖੜੀ ਹੋਈ ਹਾਂ।
ਜੀ।
ਐਂਡ ਉਹਦੇ ਨਾਲ ਨਾਲ ਆਪਾਂ ਸਾਰਿਆਂ ਨੇ ਮਿਲ ਕੇ ਪ੍ਰੈਂਕ ਵੀ ਕੀਤਾ।
ਵੈਸੇ ਤਾਂ ਮੇਰੀ ਇਮੇਜ ਹੀ ਇਦਾਂ ਦੀ ਬਣ ਚੁੱਕੀ ਹੈ, ਮੈਂ ਬਣਾ ਲਈ। ਹੁਣ ਮੈਨੂੰ ਹੁਣ ਰੋਲ ਹੀ ਕੋਈ ਬੰਦਾ ਆਫਰ ਕਰਦਾ ਜਿਹਦੇ 'ਚ ਮੇਰੇ ਕੋਲ ਕਹਿਣ ਨੂੰ ਕੁਝ ਹੋਵੇ ਕਿ ਮੈਂ ਕੀ ਕਹਿ ਰਿਹਾ ਸਕਰੀਨ ਤੇ ਆ ਕੇ, ਹਨਾ? ਨਹੀਂ ਤਾਂ ਮੈਨੂੰ ਲੈਂਦੇ ਹੀ ਨਹੀਂ। ਤੇ ਜੇ ਕੋਈ ਗਲਤੀ ਨਾਲ ਲੈ ਲਵੇ, ਫਿਰ ਮੈਂ ਆਪੇ ਸੀਨ ਉਦਾਂ ਦਾ ਬਣਾ ਲੈਂਦਾ ਵੀ ਜਿਹਦੇ 'ਚ ਮੈਸੇਜ ਚਲਾ ਜਾਵੇ ਕੋਈ ਨਾ ਕੋਈ। ਕੁਝ ਗੱਲਾਂ ਐਸੀਆਂ ਕਰਨ ਦੀ ਕੋਸ਼ਿਸ਼ ਕੀਤੀ ਹੈ, ਐਂਟਰਟੇਨਮੈਂਟ ਕਰਦੇ ਕਰਦੇ ਕੋਈ ਐਸੀ ਗੱਲ ਕਹਿ ਜਾਓ ਕਿ ਲੋਕਾਂ ਨੂੰ ਹਮੇਸ਼ਾ ਯਾਦ ਰਵੇ।
ਜੀ, ਤਨਵੀ ਜੀ, ਮੈਂ ਤੁਹਾਡੇ ਤੋਂ ਪੁੱਛਣਾ ਚਾਹੂੰਗੀ ਕਿ ਜਿਵੇਂ ਫਰਸਟ ਪਾਰਟ ਵਿੱਚ ਥੋੜਾ ਥੋੜਾ ਇਨੋਸੈਂਸ ਜਿਹੜਾ ਰੋਲ ਹੈ, ਥੋੜਾ ਜਿਹਾ ਸ਼ੈਤਾਨੀ ਦਿਖਾਇਆ ਸੀ, ਬਟ ਉਹ ਘੱਟ ਦਿਖਾਇਆ ਸੀ, ਬਟ ਇੱਥੇ ਬਿਲਕੁਲ ਥੋੜਾ ਆਪੋਜ਼ਿਟ ਹੈ, ਥੋੜੀ ਪੋਲਿਟਿਕਸ ਵੀ ਚੱਲ ਰਹੀ ਹੈ, ਇਦਾਂ ਮਤਲਬ ਵਕੀਲ ਬਣੇ ਹੋ ਤੁਸੀਂ, ਤਾਂ ਜ਼ਿਆਦਾ ਰੋਲ ਪਲੇ ਕਰਨ 'ਚ ਕਿੱਥੇ ਮਜ਼ਾ ਆਇਆ, ਫਰਸਟ ਪਾਰਟ ਵਿੱਚ ਜਾਂ ਸੈਕਿੰਡ ਪਾਰਟ ਵਿੱਚ?
ਪਾਰਟ 1 ਚ ਮੈਂ ਹਜੇ ਨਵੇਂ ਨਵੇਂ ਵਿਆਹ ਕੇ ਆਈ ਸੀ ਘਰ। ਜਦੋਂ ਮੈਂ ਦੇਖਿਆ ਮਾਹੌਲ ਕਿ ਮੇਰੀ ਸੱਸ ਇੰਨੀ ਤੇਜ਼ ਹੈ, ਤੇ ਫਿਰ ਆਬਵੀਅਸਲੀ ਫਿਰ ਮੇਰੇ ਵੀ ਤੇਵਰ ਬਦਲ ਗਏ।
ਜੀ।
ਤੇ ਪਾਰਟ 2 ਵਿੱਚ ਫਿਰ ਮੈਂ ਵਕੀਲ ਬਣੀ ਹਾਂ ਐਂਡ ਆਪਣੀ ਸੱਸ ਦੇ ਆਪੋਜ਼ਿਟ ਇਲੈਕਸ਼ਨਸ 'ਚ ਵੀ ਖੜੀ ਹੋਈ ਹਾਂ।
ਜੀ।
ਐਂਡ ਉਹਦੇ ਨਾਲ ਨਾਲ ਆਪਾਂ ਸਾਰਿਆਂ ਨੇ ਮਿਲ ਕੇ ਪ੍ਰੈਂਕ ਵੀ ਕੀਤਾ ਹਾਰਰ ਕਾਮੇਡੀ ਦੇ ਰੂਪ 'ਚ।
ਜੀ।
ਸੋ ਮੈਨੂੰ ਤਾਂ ਆਬਵੀਅਸਲੀ ਜਿਹੜਾ ਸੈਕਿੰਡ ਪਾਰਟ 'ਚ ਕੈਰੈਕਟਰ ਪਲੇ ਕਰਕੇ ਜ਼ਿਆਦਾ ਮਜ਼ਾ ਆਇਆ, because ਉਹਦੇ 'ਚ ਮੇਰੇ ਕੈਰੈਕਟਰ ਦੇ ਡਿਫਰੈਂਟ ਸ਼ੇਡਸ ਨੇ ਐਂਡ ਸਾਰੇ ਹੀ ਅਮੇਜ਼ਿੰਗ ਕਲਾਕਾਰ ਨੇ ਮੇਰੇ ਨਾਲ, ਮੈਂ ਉਹਨਾਂ ਦੇ ਨਾਲ ਆ। Yes, I feel blessed to be part of this film ਤੇ ਮੈਨੂੰ ਉਮੀਦ ਹੈ ਕਿ ਸਾਰਿਆਂ ਨੂੰ ਬਹੁਤ ਵਧੀਆ ਲੱਗੇ।
ਜੀ। ਜੀ, ਕਿਉਂਕਿ ਭਾਜੀ, ਜਦੋਂ ਵੀ ਤੁਸੀਂ ਕੋਈ ਵੀ ਰੋਲ ਕਰਦੇ ਹੋ, ਚਾਹੇ ਕਾਮੇਡੀ ਹੋਵੇ, ਮੈਨੂੰ ਮਤਲਬ ਕਾਮੇਡੀ ਦੇ ਵਿੱਚ ਨਾ ਇੱਕ ਸੁਨੇਹਾ ਹਮੇਸ਼ਾ ਹੁੰਦਾ, ਬਹੁਤ ਸੋਹਣਾ ਹੁੰਦਾ, ਚਾਹੇ ਉਹ ਕਾਮੇਡੀ ਦੇ ਰੂਪ ਵਿੱਚ ਹੋਵੇ, ਚਾਹੇ ਇੱਕ ਚੰਗੇ ਕਿਰਦਾਰ ਦੇ ਵਿੱਚ ਹੋਵੇ। ਤੁਸੀਂ ਕਿੰਨਾ ਕੁ ਬਲੈਸਡ ਫੀਲ ਕਰਦੇ ਹੋ ਕਿ ਤੁਹਾਨੂੰ ਹਮੇਸ਼ਾ ਇੱਦਾਂ ਦੇ ਰੋਲ ਲਈ ਚੂਜ਼ ਕੀਤਾ ਜਾਂਦਾ ਹੈ ਜਿੱਥੇ ਤੁਸੀਂ ਕਿਸੇ ਮਤਲਬ ਸਮਾਜ ਦੇ ਲਈ ਇੱਕ ਚੰਗਾ ਮੈਸੇਜ ਦੇ ਰਹੇ ਹੋ, ਲੋਕਾਂ ਨੂੰ ਮਤਲਬ ਕੁਝ ਅੱਛਾ ਸੁਨੇਹਾ ਦੇ ਰਹੇ ਹੋ?
ਵੈਸੇ ਤਾਂ ਮੇਰੀ ਇਮੇਜ ਹੀ ਇਦਾਂ ਦੀ ਬਣ ਚੁੱਕੀ ਹੈ, ਮੈਂ ਬਣਾ ਲਈ।
ਬਿਲਕੁਲ, ਬਿਲਕੁਲ, ਤੁਹਾਡੀ ਇਮੇਜ ਬਣੀ।
ਹੁਣ ਮੈਨੂੰ ਹੁਣ ਰੋਲ ਹੀ ਕੋਈ ਬੰਦਾ ਆਫਰ ਕਰਦਾ ਜਿਹਦੇ 'ਚ ਮੇਰੇ ਕੋਲ ਕਹਿਣ ਨੂੰ ਕੁਝ ਹੋਵੇ ਕਿ ਮੈਂ ਕੀ ਕਹਿ ਰਿਹਾ ਸਕਰੀਨ ਤੇ ਆ ਕੇ, ਹਨਾ?
ਜੀ, ਬਿਲਕੁਲ।
ਨਹੀਂ ਤਾਂ ਮੈਨੂੰ ਲੈਂਦੇ ਹੀ ਨਹੀਂ।
ਜੀ।
ਤੇ ਜੇ ਕੋਈ ਗਲਤੀ ਨਾਲ ਲੈ ਲਵੇ, ਫਿਰ ਮੈਂ ਆਪੇ ਸੀਨ ਉਦਾਂ ਦਾ ਬਣਾ ਲੈਂਦਾ ਵੀ ਜਿਹਦੇ 'ਚ ਮੈਸੇਜ ਚਲਾ ਜਾਵੇ ਕੋਈ ਨਾ ਕੋਈ, ਤੇ ਮੈਂ ਉਦਾਂ ਦਾ ਹੀ ਕੰਮ ਉਹਨੂੰ ਕ੍ਰੀਏਟ ਕਰ ਲੈਂਦਾ ਫਿਰ ਮੈਂ ਉਹਨੂੰ।
ਜੀ।
ਪਰ ਮੈਨੂੰ ਲੱਗਦਾ ਕਿ ਅੱਛਾ ਅੱਛਾ ਮੀਡੀਅਮ ਹੈ, ਇਹਦੇ ਨਾਲ ਜਿਹੜੀ ਗੱਲ ਆਪਾਂ ਕਹਿ ਸਕਦੇ ਹਾਂ ਲੋਕਾਂ ਤੇ ਅਸਰ ਕਰਦੀ ਹੈ।
ਜੀ।
ਤੇ ਇਹਦੇ 'ਚ ਵੀ ਕੁਝ ਗੱਲਾਂ ਐਸੀਆਂ ਕਰਨ ਦੀ ਕੋਸ਼ਿਸ਼ ਕੀਤੀ ਹੈ, ਐਂਟਰਟੇਨਮੈਂਟ ਕਰਦੇ ਕਰਦੇ ਕੋਈ ਐਸੀ ਗੱਲ ਕਹਿ ਜਾਓ ਕਿ ਲੋਕਾਂ ਨੂੰ ਹਮੇਸ਼ਾ ਯਾਦ ਰਵੇ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।